ਤੇ ਬਾਕੀ ਪਿਕਚਰਾਂ ਤੋਂ ਬਹੁਤ ਹਟ ਕੇ ਹੈ, ਆਈਲ ਸੇ that. ਇਹੋ ਜਿਹੀ ਪਿਕਚਰ ਸੋਹਣੀ ਜਿਹੀ ਹੋਵੇ ਤਾਂ ਸਕੂਲ ਵੀ ਯਾਦ ਆ ਜਾਂਦਾ ਹੈ, ਆਪਣੇ ਉਹ ਪੁਰਾਣੇ ਦਿਨ ਵੀ ਯਾਦ ਆ ਜਾਂਦੇ ਆ ਜੀ।
ਸੋ Hoshiar Singh ਮੂਵੀ ਦੇਖਣ ਲਈ ਅ, ਪਹੁੰਚੇ ਨੇ ਸਾਡੇ ਬਹੁਤ ਸਤਿਕਾਰਯੋਗ ਅ, ਸਰ, ਕਿੱਦਾਂ ਲੱਗੀ ਮੂਵੀ ਜੀ?
It's real good, ਬਹੁਤ ਡਿਫਰੈਂਟ ਹੈ ਤੇ ਬੱਚਿਆਂ ਲਈ ਤਾਂ ਬਹੁਤ ਜ਼ਿਆਦਾ ਸੋਹਣੀ ਹੈ ਤੇ ਬਾਕੀ ਪਿਕਚਰਾਂ ਤੋਂ ਬਹੁਤ ਹਟ ਕੇ ਹੈ, ਆਈਲ ਸੇ that. ਹਾਂ, ਬੜੀ।
ਤੁਸੀਂ ਜ਼ਿੰਦਗੀ ਜਵਾਨੀ ਆਪਦਾ ਬਚਪਨ ਯਾਦ ਆਉਂਦਾ ਜੀ?
ਬਿਲਕੁਲ ਬਿਲਕੁਲ, ਉਹ ਤਾਂ ਹਮੇਸ਼ਾ ਯਾਦ ਆਉਂਦਾ ਜੀ। ਇਹੋ ਜਿਹੀ ਪਿਕਚਰ ਸੋਹਣੀ ਜਿਹੀ ਹੋਵੇ ਤਾਂ ਸਕੂਲ ਵੀ ਯਾਦ ਆ ਜਾਂਦਾ ਹੈ, ਆਪਣੇ ਉਹ ਪੁਰਾਣੇ ਦਿਨ ਵੀ ਯਾਦ ਆ ਜਾਂਦੇ ਆ ਜੀ। ਯਾ।
ਉਦੋਂ ਚੰਗੇ ਦਿਨ ਹੁੰਦੇ ਸੀ ਕਿ ਜਿਹੜੇ ਜਦੋਂ ਤੂਤਾਂ ਦੀ ਸ਼ਮਕਾਂ ਪੈਂਦੀਆਂ ਸੀ ਜਾਂ ਮਾਸਟਰ ਥੱਪੜਾਂ ਨਾਲ ਕੁੱਟਦੇ ਸੀ ਤਾਂ ਜਿਹੜਾ ਡਰ ਹੁੰਦਾ ਸੀ?
ਨਹੀਂ, ਉਦੋਂ ਹੀ ਚੰਗੇ ਸੀ ਜੀ।
ਉਦੋਂ ਡਰ ਚੰਗਾ ਹੁੰਦਾ ਸੀ।
ਡਰ ਵੀ, ਮਾਹੌਲ ਵੀ ਬਹੁਤ ਚੰਗਾ ਹੁੰਦਾ ਸੀਗਾ ਜੀ। ਹੁਣ ਮਾਹੌਲ ਤੋਂ ਡਰ ਲੱਗਦਾ ਜੀ।
ਹੁਣ ਜਿਵੇਂ ਉਸ ਸਮੇਂ ਤੁਸੀਂ ਆਮ ਹੀ ਕੁੜੀਆਂ ਮੁੰਡੇ ਕਹਿੰਦੇ ਖੇਡਦੇ ਹੁੰਦੇ ਸੀ, ਕੋਈ ਇਹ ਨਹੀਂ ਹੁੰਦਾ ਸੀ ਪਰਿਵਾਰਾਂ ਨੂੰ।
ਬਿਲਕੁਲ ਬਿਲਕੁਲ, ਪਿੰਡਾਂ 'ਚ ਅਸੀਂ ਆਮ ਖੇਡਦੇ ਹੁੰਦੇ ਸੀ ਸ਼ਾਮ ਨੂੰ ਲੁਕਣ ਮੀਚੀ, ਕਦੇ ਕੋਈ ਇਹੋ ਜਿਹੀ ਗੱਲ ਨਹੀਂ ਸੀ, ਪਰ
ਵੀ ਹੁਣ ਜਿਹੜਾ ਸਮਾਂ ਆ ਗਿਆ ਮੋਬਾਈਲਾਂ ਨੇ ਇੱਕ ਤਰ੍ਹਾਂ ਦਾ ਜਿੱਥੇ ਸਾਨੂੰ ਫਾਇਦਾ ਕੀਤਾ, ਉਹਤੇ ਸੱਤਿਆਨਾਸ਼ ਜ਼ਿਆਦਾ।
ਮੋਬਾਈਲ ਨੇ ਤਾਂ ਬਿਲਕੁਲ ਦੂਰ ਕਰਤੇ ਜੀ, ਕਮਰੇ ਤੋਂ ਕਮਰੇ 'ਚ ਦੂਰ ਕਰਤਾ। ਹਾਂ, ਸੋ
ਮਤਲਬ ਬਜ਼ੁਰਗਾਂ ਦਾ ਬਹੁਤ ਇਹ ਚੀਜ਼ ਹੋਇਆ ਵੀ ਜਿਹੜਾ ਅੱਗੇ ਸਾਰੇ ਇਕੱਠੇ ਬਹਿੰਦੇ ਸੀ।
ਇਹ ਜਿਹੜਾ ਮਾਂ ਪਿਓ ਨਾਲ ਟਾਈਮ ਗੁਜ਼ਾਰਦੇ ਸੀਗੇ ਬੱਚੇ, ਉਹ ਹੁਣ ਨਹੀਂ ਗੁਜ਼ਾਰਦੇ, ਜਿਹੜਾ ਬਹੁਤ ਜ਼ਰੂਰੀ ਚਾਹੀਦਾ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਫਿਲਮ ਬਾਰੇ?
It was real good, different movie, uh, good for kids. So, okay.
So Hoshiar Singh movie ਦੇਖਣ ਲਈ ਅ, ਪਹੁੰਚੇ ਨੇ ਸਾਡੇ ਬਹੁਤ ਸਤਿਕਾਰਯੋਗ ਅ, ਸਰ, ਕਿੱਦਾਂ ਲੱਗੀ ਮੂਵੀ ਜੀ?
It's real good, ਬਹੁਤ ਡਿਫਰੈਂਟ ਹੈ ਤੇ ਬੱਚਿਆਂ ਲਈ ਤਾਂ ਬਹੁਤ ਜ਼ਿਆਦਾ ਸੋਹਣੀ ਹੈ ਤੇ ਬਾਕੀ ਪਿਕਚਰਾਂ ਤੋਂ ਬਹੁਤ ਹਟ ਕੇ ਹੈ, ਆਈਲ ਸੇ that. ਹਾਂ, ਬੜੀ।
ਤੁਸੀਂ ਜ਼ਿੰਦਗੀ ਜਵਾਨੀ ਆਪਦਾ ਬਚਪਨ ਯਾਦ ਆਉਂਦਾ ਜੀ?
ਬਿਲਕੁਲ ਬਿਲਕੁਲ, ਉਹ ਤਾਂ ਹਮੇਸ਼ਾ ਯਾਦ ਆਉਂਦਾ ਜੀ। ਇਹੋ ਜਿਹੀ ਪਿਕਚਰ ਸੋਹਣੀ ਜਿਹੀ ਹੋਵੇ ਤਾਂ ਸਕੂਲ ਵੀ ਯਾਦ ਆ ਜਾਂਦਾ ਹੈ, ਆਪਣੇ ਉਹ ਪੁਰਾਣੇ ਦਿਨ ਵੀ ਯਾਦ ਆ ਜਾਂਦੇ ਆ ਜੀ। ਯਾ।
ਉਦੋਂ ਚੰਗੇ ਦਿਨ ਹੁੰਦੇ ਸੀ ਕਿ ਜਿਹੜੇ ਜਦੋਂ ਤੂਤਾਂ ਦੀ ਸ਼ਮਕਾਂ ਪੈਂਦੀਆਂ ਸੀ ਜਾਂ ਮਾਸਟਰ ਥੱਪੜਾਂ ਨਾਲ ਕੁੱਟਦੇ ਸੀ ਤਾਂ ਜਿਹੜਾ ਡਰ ਹੁੰਦਾ ਸੀ?
ਨਹੀਂ, ਉਦੋਂ ਹੀ ਚੰਗੇ ਸੀ ਜੀ।
ਉਦੋਂ ਡਰ ਚੰਗਾ ਹੁੰਦਾ ਸੀ।
ਡਰ ਵੀ, ਮਾਹੌਲ ਵੀ ਬਹੁਤ ਚੰਗਾ ਹੁੰਦਾ ਸੀਗਾ ਜੀ। ਹੁਣ ਮਾਹੌਲ ਤੋਂ ਡਰ ਲੱਗਦਾ ਜੀ।
ਹੁਣ ਜਿਵੇਂ ਉਸ ਸਮੇਂ ਤੁਸੀਂ ਆਮ ਹੀ ਕੁੜੀਆਂ ਮੁੰਡੇ ਕਹਿੰਦੇ ਖੇਡਦੇ ਹੁੰਦੇ ਸੀ, ਕੋਈ ਇਹ ਨਹੀਂ ਹੁੰਦਾ ਸੀ ਪਰਿਵਾਰਾਂ ਨੂੰ।
ਬਿਲਕੁਲ ਬਿਲਕੁਲ, ਪਿੰਡਾਂ 'ਚ ਅਸੀਂ ਆਮ ਖੇਡਦੇ ਹੁੰਦੇ ਸੀ ਸ਼ਾਮ ਨੂੰ ਲੁਕਣ ਮੀਚੀ, ਕਦੇ ਕੋਈ ਇਹੋ ਜਿਹੀ ਗੱਲ ਨਹੀਂ ਸੀ, ਪਰ
ਵੀ ਹੁਣ ਜਿਹੜਾ ਸਮਾਂ ਆ ਗਿਆ ਮੋਬਾਈਲਾਂ ਨੇ ਇੱਕ ਤਰ੍ਹਾਂ ਦਾ ਜਿੱਥੇ ਸਾਨੂੰ ਫਾਇਦਾ ਕੀਤਾ, ਉਹਤੇ ਸੱਤਿਆਨਾਸ਼ ਜ਼ਿਆਦਾ।
ਮੋਬਾਈਲ ਨੇ ਤਾਂ ਬਿਲਕੁਲ ਦੂਰ ਕਰਤੇ ਜੀ, ਕਮਰੇ ਤੋਂ ਕਮਰੇ 'ਚ ਦੂਰ ਕਰਤਾ। ਹਾਂ, ਸੋ
ਮਤਲਬ ਬਜ਼ੁਰਗਾਂ ਦਾ ਬਹੁਤ ਇਹ ਚੀਜ਼ ਹੋਇਆ ਵੀ ਜਿਹੜਾ ਅੱਗੇ ਸਾਰੇ ਇਕੱਠੇ ਬਹਿੰਦੇ ਸੀ।
ਇਹ ਜਿਹੜਾ ਮਾਂ ਪਿਓ ਨਾਲ ਟਾਈਮ ਗੁਜ਼ਾਰਦੇ ਸੀਗੇ ਬੱਚੇ, ਉਹ ਹੁਣ ਨਹੀਂ ਗੁਜ਼ਾਰਦੇ, ਜਿਹੜਾ ਬਹੁਤ ਜ਼ਰੂਰੀ ਚਾਹੀਦਾ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਫਿਲਮ ਬਾਰੇ?
It was real good, different movie, uh, good for kids. So, okay.